ਉਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਪਤੰਗ ਲਏ ਨੇ, ਇੱਕ ਪਤੰਗ ਉਡਾ ਦਿੱਤਾ ਤੇ ਦੂਜੇ ਪਤੰਗ ਉਡਾਏ ਜਾਣਗੇ।
ਇਹਦੇ ਨਾਲ ਡਰੋਨ ਨੂੰ ਖਤਰਾ, ਡਰੋਨ ਦੇ ਵਿੱਚ ਫਸ ਗਿਆ ਜੀ, ਆਪੋ ਕ੍ਰੈਸ਼ ਹੋ ਜਾਊਗਾ ਜੀ ਉਹ।
ਅੱਛਾ।
ਇਸ ਲਈ ਉਹ ਪਹਿਲੇ ਹੀ ਪਿੱਛੇ ਰੱਖਣਗੇ ਆਪਣਾ। ਉੱਥੇ ਹਰਿਆਣੇ ਦੇ ਜੋ ਮਰਜ਼ੀ ਕਰੇ, ਪੰਜਾਬ 'ਚ ਨਹੀਂ ਕੁਝ ਕਰ ਸਕਦੇ ਹੁਣ ਉਹ। ਹੁਣ
ਬਸ ਹੁਣ ਗਿਣਤੀ ਵਧਾ ਦੋਗੇ ਪਤੰਗਾਂ ਦੀ, ਹੋਰ ਉੱਡਣਗੇ।
ਹਾਂਜੀ ਸਰ, ਮੈਨੂੰ ਦੇਖ ਕੇ ਕੀ- ਕੀ ਪਤਾ ਕੋਈ ਹੋਰ ਵੀ ਚੱਕ ਲਿਆਵੇ, ਉਹ ਵੀ ਉਡਾਏ, ਕਿਉਂਕਿ ਇਹ ਤਾਂ ਸਿੰਪਲ ਜੇ ਦਸ ਵੀਹ ਰੁਪਏ ਦਾ ਖਰਚਾ ਕੀ ਇਹ।
ਠੀਕ ਹੈ, ਠੀਕ ਹੈ। ਕਿ ਅੱਜ ਅੱਗੇ ਵਧਣਾ, ਨੌਜਵਾਨ ਨਾਲ ਨੇ, ਵੱਡੀ ਗਿਣਤੀ 'ਚ ਕਿਸਾਨ ਆਗੂ।
ਹਾਂਜੀ, ਅਸੀਂ ਤਾਂ ਪੀਸਫੁਲੀ ਚੱਲਾਂਗੇ, ਬਾਕੀ ਦੇਖੀ ਜਾਣਾ ਸਰਕਾਰਾਂ ਜੋ ਕਰਦੀਆਂ। ਡਟੇ ਦੇ ਪੂਰੇ ਆ ਜੀ, ਪਿੱਛੇ ਨਹੀਂ ਹਟਦੇ।
ਠੀਕ ਹੈ। ਸ਼ੰਭੂ ਬਾਰਡਰ ਦੀਆਂ ਤਸਵੀਰਾਂ Central Punjab TV ਤੇ ਤੁਸੀਂ ਦੇਖ ਰਹੇ ਹੋ, ਜਿੱਥੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਦਾ ਇੱਥੇ ਮਾਹੌਲ ਆ। ਨੌਜਵਾਨ ਅੱਗੇ ਜਾ ਰਹੇ ਨੇ, ਕਿਸਾਨ ਆਗੂ ਵੀ। ਇੱਕ ਤੁਹਾਨੂੰ ਨਵੀਂ ਤਸਵੀਰ ਦਿਖਾਉਂਦੇ ਹਾਂ ਕਿ ਇੱਥੇ ਪਤੰਗ ਉਡਾਇਆ ਜਾ ਰਿਹਾ, ਕਿਸਾਨਾਂ ਵੱਲੋਂ, ਨੌਜਵਾਨਾਂ ਵੱਲੋਂ ਇਹ ਪਤੰਗ ਉਡਾਇਆ ਜਾ ਰਿਹਾ, ਕਿਉਂਕਿ ਇੱਕ ਸਟੇਟਮੈਂਟ ਇਹ ਵੀ ਦੱਸੀ ਜਾਂਦੀ ਆ ਕਿ ਜਦੋਂ ਡਰੋਨ ਘੁੰਮਦਾ ਤਾਂ ਡਰੋਨ ਨੂੰ ਜੇ ਪਤੰਗ ਉੱਡਦਾ ਤਾਂ ਪ੍ਰੋਬਲਮਸ ਆਉਂਦੀਆਂ ਨੇ। ਸੋ ਲਗਾਤਾਰ ਤੁਹਾਨੂੰ ਗੱਲਬਾਤ ਵੀ ਸੁਣਾਵਾਂਗੇ ਕਿ ਕਿਸ ਤਰ੍ਹਾਂ, ਕਿਸ ਤਰੀਕੇ ਨਾਲ ਜਿਹੜਾ ਪਤੰਗ ਉਡਾਇਆ ਜਾ ਰਿਹਾ। ਬਾਈ ਜੀ ਉਰੀ ਪਤੰਗ ਉਡਾ ਰਹੇ ਨੇ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਨੇੜੇ ਨਹੀਂ ਆਊਗਾ?
ਹਾਂਜੀ।
ਕਿਉਂ, ਅਹ, ਵੀ ਵਿੱਚ ਅਟਕ ਸਕਦਾ?
ਇਹਦੇ ਨਾਲ ਡਰੋਨ ਨੂੰ ਖਤਰਾ, ਡਰੋਨ ਦੇ ਵਿੱਚ ਫਸ ਗਿਆ ਜੀ, ਆਪੋ ਕ੍ਰੈਸ਼ ਹੋ ਜਾਊਗਾ ਜੀ ਉਹ।
ਅੱਛਾ।
ਇਸ ਲਈ ਉਹ ਪਹਿਲੇ ਹੀ ਪਿੱਛੇ ਰੱਖਣਗੇ ਆਪਣਾ। ਉੱਥੇ ਹਰਿਆਣੇ ਦੇ ਜੋ ਮਰਜ਼ੀ ਕਰੇ, ਪੰਜਾਬ 'ਚ ਨਹੀਂ ਕੁਝ ਕਰ ਸਕਦੇ ਹੁਣ ਉਹ।
ਪਰ ਹੁਣ ਇੱਕ ਪਤੰਗ
ਡਰੋਨ ਨੂੰ ਰੋਕਣ ਲਈ ਇਹ ਪਤੰਗ ਉਡਾਇਆ ਜਾ ਰਿਹਾ। ਸੋ ਨੌਜਵਾਨ ਕਹਿ ਰਹੇ ਨੇ ਕਿ ਜਦੋਂ ਡਰੋਨ ਅੱਗੇ ਵੱਧਦਾ ਤਾਂ ਜਦੋਂ ਪਤੰਗ ਉਡਾਇਆ ਜਾ ਰਿਹਾ ਤਾਂ ਇਹਦੀ ਡੋਰ ਨਾਲ ਅੱਗੇ ਨਹੀਂ ਵੱਧ ਸਕਦਾ, ਕਿਤੇ ਨਾ ਕਿਤੇ ਉਹਦੇ ਲਈ ਇਹ ਪਤੰਗ ਉਡਾਇਆ ਜਾ ਰਿਹਾ। ਬਾਈ ਜੀ ਉਰੀ ਵੀ ਮੌਜੂਦ ਨੇ। ਹਾਂਜੀ, ਕੀ ਹਾਲ ਨੇ ਜੀ?
ਠੀਕ ਠਾਕ।
ਅੱਛਾ, ਕਿਵੇਂ ਦਾ ਮਾਹੌਲ ਕਿਵੇਂ ਦਾ ਚੱਲ ਰਿਹਾ ਜੀ?
ਮਾਹੌਲ ਵਧੀਆ ਚੱਲ ਰਿਹਾ ਜੀ। ਜਿਸ ਤਰ੍ਹਾਂ ਇਹ ਗੋਲੀ ਦਾ ਇਸਤੇਮਾਲ ਕਰ ਰਹੇ ਆ, ਲਾਠੀ ਚਾਰਜ ਕਰ ਰਹੇ ਆ, ਅਥਰੂ ਗੈਸ ਛੱਡ ਰਹੇ ਆ, ਅਸੀਂ ਵੀ ਪਤੰਗ ਡਰੋਨ ਜਿਹੜਾ ਵਾ ਇਹਨਾਂ ਦੇ ਡਰੋਨ ਦੇ ਮੁਕਾਬਲੇ ਉਡਾਇਆ ਹੋਇਆ ਕਿ ਉਹਨੂੰ ਰੋਕਣ ਵਾਸਤੇ।
ਠੀਕ ਹੈ।
ਜੇ ਤੇ ਗੱਲਬਾਤ ਰਾਹੀਂ ਮਸਲਾ ਹੱਲ ਕਰਦੇ ਆ ਠੀਕ ਆ, ਜੇ ਨਹੀਂ ਕਰਦੇ ਅਸੀਂ ਅੱਗੇ ਵਧਾਂਗੇ, ਇਹਨਾਂ ਦਾ ਡਰੋਨ ਡਰਾਨ ਸਭ ਫੇਲ ਕਰ ਦਿਆਂਗੇ, ਕੰਧਾਂ ਕੁੰਧਾਂ ਸਭ ਢਾਹ ਕੇ ਅਸੀਂ ਦਿੱਲੀ ਨੂੰ ਮਾਰ ਕੂਚ ਕਰ ਜਾਂਗੇ।
ਯਾਨੀ ਕਿ ਡਰੋਨ ਅੱਜ ਵੀ ਉੱਡਦਾ ਦੇਖਿਆ ਤੁਸੀਂ, ਆਇਆ ਤੁਹਾਡੇ ਵੱਲ ਅੱਜ?
ਆਇਆ ਹੀ ਆਇਆ ਸਵੇਰੇ ਸਵੇਰੇ ਤੜਕਸਾਰ।
ਠੀਕ ਹੈ, ਤਾਈਓ ਠੀਕ ਹੈ। ਉਹ ਨਹੀਂ, ਉਸ ਤੋਂ ਬਾਅਦ ਹੀ ਫਿਰ ਪਤੰਗ ਉਡਾਇਆ ਗਿਆ ਇਹ।
ਉਸ ਤੋਂ ਬਾਅਦ ਪਤੰਗ ਉਡਾਇਆ ਗਿਆ ਜੀ। ਇਹ ਡਰੋਨ ਅਸੀਂ ਦੇਸੀ ਡਰੋਨ ਜਿਹੜਾ ਤਿਆਰ ਕਰਕੇ ਛੱਡਿਆ ਗਿਆ, ਉਸ ਡਰੋਨ ਦੇ ਮੁਕਾਬਲੇ ਦੇਸੀ ਡਰੋਨ ਜਿਹੜਾ ਜ਼ਰੂਰ ਕਾਮਯਾਬ ਹੋਊਗਾ।
ਠੀਕ ਹੈ,
ਇਹ ਸੰਗਤ ਦੀ ਆਵਾਜ਼ ਆ, ਇਹ ਲੋਕਾਂ ਦੀ ਆਵਾਜ਼ ਆ। ਇਹਨੂੰ ਦਬਾ ਦਬਾ ਕੇ ਜਾਂ ਗੋਲੀ ਚਲਾ ਕੇ ਜਾਂ ਅਥਰੂ ਗੈਸ ਛੱਡ ਕੇ ਕੋਈ ਵੀ ਕਿਸੇ ਵੀ ਤਰੀਕੇ ਦੇ ਨਾਲ ਦਬਾਇਆ ਨਹੀਂ ਜਾ ਸਕਦਾ।
ਠੀਕ ਹੈ,
ਇਹ ਜੇ ਨਾ ਗੱਲਬਾਤ ਰਾਹੀਂ ਮਸਲਾ ਹੱਲ ਹੋਇਆ ਤੇ ਦਿੱਲੀ ਨੂੰ ਕੂਚ ਕੀਤਾ ਜਾਊਗਾ, ਇਹਨਾਂ ਦੀਆਂ ਕੰਧਾਂ ਕੁੰਧਾਂ ਢਾਈਆਂ ਜਾਣਗੀਆਂ ਜੀ।
ਠੀਕ ਹੈ। ਸੋ ਬਾਈ ਜੀ ਉਰੀ ਪਤੰਗ ਉਡਾ ਰਹੇ ਨੇ, ਪਤੰਗ ਹੋਰ ਵੀ ਹੋਰ ਵੀ ਨੇ ਇਹਨਾਂ ਕੋਲ ਕਿ ਹੋਰ ਵੀ ਉਡਾਵਾਂਗੇ। ਬਾਈ ਜੀ
ਕਿੱਥੋਂ ਆਏ ਹੋ?
ਨਹੀਂ ਬਾਈ, ਐ ਨਹੀਂ ਦੱਸ ਸਕਦੇ,
ਠੀਕ ਹੈ,
ਕਦੋਂ ਤੋਂ ਆਏ ਹੋ? ਕੱਲ ਦੇ ਇੱਥੇ ਹੋ?
ਬਾਅਦ ਚ ਦੱਸ ਦਾਂਗੇ।
ਕੱਲ ਦੇ ਇੱਥੇ ਹੋ?
ਹਾਂ, ਕੱਲ੍ਹ ਦੇ ਇੱਥੇ ਆ ਬਾਈ, ਸ਼ਾਮੀ ਘਰੇ ਗਏ ਸੀ, ਵਾਪਸ ਫੇਰ ਆ ਗਏ। ਤੇ ਇਹ ਛੋਟੇ ਬੱਚਿਆਂ ਤੋਂ ਆਈਡੀਆ ਲਿੱਤਾ, ਉਹਨਾਂ ਨੂੰ ਦੇਖ ਕੇ ਵੀ ਇਹ ਡਰ ਹੈ ਤਾਂ ਅਸੀਂ ਵੀ ਡਾਈਏ, ਇਹਦੇ ਨਾਲ ਡਰੋਨ ਨੇੜੇ ਨਹੀਂ ਆਣਗੇ।
ਬਿਲਕੁਲ ਬਾਈ ਜੀ।
ਜਿਹੜੇ ਸ਼ਾਮੀ ਵਾਪਸ ਆ ਕੇ ਨੇੜੇ ਹੀ ਹੋ।
ਹੋਰ ਹੋਰ ਵੀ ਪਤੰਗ ਨੇ ਤੁਹਾਡੇ ਕੋਲ, ਇਹ ਵੀ ਉਡਾਏ ਜਾਣਗੇ ਕਿਉਂਕਿ ਇੱਕ ਆ ਉੱਪਰ ਪਹਿਲਾਂ।
ਹਾਂਜੀ ਬਾਈ ਇਹ ਹਾਂਜੀ ਬਾਈ, ਇਹ ਅਸੀਂ ਡਰੇ ਆ, ਇਹ ਕ੍ਰੈਸ਼ ਹੋ ਗਿਆ, ਦੂਜੇ ਫਿਰ ਬੈਕਅਪ ਹੈਗਾ ਸਾਡੇ ਕੋਲ, ਅਸੀਂ ਇਹ ਉਡਾ ਦੇਣਾ ਜਦੀ।
ਠੀਕ ਹੈ, ਠੀਕ ਹੈ।
ਅੱਛਾ, ਇਹ ਪਹਿਲਾਂ ਹੀ ਸੋਚ ਕੇ ਆਏ ਸੀ ਪਤੰਗਾਂ ਦਾ ਜਾਂ ਇੱਥੇ ਆ ਕੇ ਮਨ ਬਣਾਇਆ?
ਤੇ ਬਾਈ ਮਤਲਬ ਕਿ ਕੱਲ੍ਹ ਰਾਤੀ ਜਾ ਕੇ ਸੋਚਿਆ ਸੀ, ਸਵੇਰੇ ਚੱਕ ਕੇ ਲਏ।
ਹੂੰ ਨਹੀਂ ਨਹੀਂ, ਵੈਸੇ ਵੈਸੇ ਹੁਣ ਡਰੋਨ ਕਹਿ ਰਹੇ ਨੇ ਕਿ ਸਵੇਰ ਤੋਂ ਆਉਣਾ ਸ਼ੁਰੂ ਹੋ ਗਏ ਸੀ, ਤੇ ਹੁਣ ਜਦੋਂ ਦਾ ਤੁਸੀਂ ਪਤੰਗ ਉਡਾਇਆ ਡਰੋਨ ਫਿਰ ਆਇਆ ਨਹੀਂ ਦੁਬਾਰਾ?
ਨਹੀਂ, ਹੁਣ ਤਾਂ ਨਹੀਂ ਆਇਆ ਜੀ ਵੈਸੇ ਹਲੇ, ਹੁਣ ਹੁਣ ਨਹੀਂ ਆਇਆ ਹੁਣ।
ਅੱਛਾ, ਠੀਕ ਹੈ। ਬਸ ਹੁਣ ਗਿਣਤੀ ਵਧਾ ਦੋਗੇ ਪਤੰਗਾਂ ਦੀ, ਹੋਰ ਉੱਡਣਗੇ।
ਹਾਂਜੀ ਸਰ, ਮੈਨੂੰ ਦੇਖ ਕੇ ਕੀ, ਕੀ ਪਤਾ ਕੋਈ ਹੋਰ ਵੀ ਚੱਕ ਲਿਆਵੇ, ਉਹ ਵੀ ਡਾਏ,
ਠੀਕ ਹੈ,
ਅੱਛਾ, ਬਸੰਤ
ਕਿਉਂਕਿ ਇਹ ਤਾਂ
ਠੀਕ ਹੈ,
ਪੰਚ
ਸਿੰਪਲ ਜੇ ਦਸ ਵੀਹ ਰੁਪਏ ਦਾ ਖਰਚਾ ਕੀ ਏ, ਬੰਦਾ ਡਾਈ ਦਊਗਾ, ਉਹਦੇ ਕੀ ਏ।
ਠੀਕ ਹੈ, ਠੀਕ ਹੈ। ਡੋਰਾਂ ਹੈਗੀਆਂ ਨੇ ਤੁਹਾਡੇ ਕੋਲ ਪੂਰਾ?
ਅੱਛਾ, ਬਸੰਤ ਪੰਚਮੀ ਦਾ ਤਿਉਹਾਰ ਆ ਬਾਈ, ਤਾਂ ਪਤੰਗ ਚੜਾ ਰਹੇ ਹੋ। ਤੁਹਾਨੂੰ ਲੱਗਦਾ ਕਿ ਡਰੋਨ ਦਾ ਵੀ ਇਹਦੇ ਨਾਲ ਕਿਤੇ ਨਾ ਕਿਤੇ ਮੁਕਾਬਲਾ ਹੋ ਸਕਦਾ?
ਬਾਈ ਜੀ, ਉਹਨਾਂ ਆਪੇ ਡਰ ਜਾਣਾ ਆ, ਡਰੋਨ ਉਹਨਾਂ ਘੱਲਣਾ ਹੀ ਨਹੀਂ ਆ।
ਬਾਈ ਉਹ ਨੇੜੇ ਨਹੀਂ ਆਊਗਾ, ਉਹਨੂੰ ਰਿਸਕ ਏ, ਉਹਦੇ ਉਹਦੇ ਉਹ ਪ੍ਰੋਪੈਲਰਾਂ 'ਚ ਫਸ ਜੂਗਾ ਡੋਰ ਤੇ ਉਹ ਕ੍ਰੈਸ਼ ਹੋ ਜੂਗਾ। ਉਹਦੇ ਛੇ ਪ੍ਰੋਪੈਲਰ, ਇੱਕ 'ਚ ਹੀ ਫਸ ਗਿਆ ਤਾਂ ਉਂਝ ਗਿਰ ਜੂਗਾ।
ਹੂੰ, ਬਿਲਕੁਲ। ਜਾਣੀ ਕਿ ਇਹ ਪਲੈਨਿੰਗ ਆ ਵੀ ਡਰੋਨ ਨੂੰ ਰੋਕਣ ਲਈ ਉਹ ਸਿਸਟਮ ਤੁਸੀਂ ਉਹ ਕਰਿਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਬਸ ਜਾਣੀ ਕਿ ਡਟੇ ਹੋਏ ਹੋ ਫਿਰ, ਲੱਗੇ ਹੋਏ ਹੋ, ਕਿਉਂਕਿ ਕਿਸਾਨ ਆਗੂ ਕਹਿ ਰਹੇ ਨੇ ਕਿ ਅੱਜ ਅੱਗੇ ਵਧਣਾ, ਨੌਜਵਾਨ ਨਾਲ ਨੇ, ਵੱਡੀ ਗਿਣਤੀ 'ਚ ਕਿਸਾਨ ਆਗੂ ਨੇ
ਹਾਂਜੀ, ਅਸੀਂ ਤਾਂ ਪੀਸਫੁਲੀ ਚੱਲਾਂਗੇ, ਬਾਕੀ ਦੇਖੀ ਜਾਣਾ ਸਰਕਾਰਾਂ ਜੋ ਕਰਦੀਆਂ। ਡਟੇ ਤਾਂ ਪੂਰੇ ਆ ਜੀ, ਪਿੱਛੇ ਨਹੀਂ ਹਟਦੇ।
ਜੀ। ਠੀਕ ਹੈ। ਹੂੰ,
ਅਸੀਂ ਤਾਂ ਖਾਣ ਵਾਲੇ ਆ, ਕਹਿਣਾ ਜੋ ਮਰਜ਼ੀ ਕੁੱਟ ਲਓ, ਕੁੱਟ ਖਾਣ ਹੀ ਆਇਆ ਤੁਹਾਡੇ ਤੋਂ, ਤੁਸੀਂ ਹੋਰ ਕੁਛ ਤਾਂ ਕਰਨਾ ਨਹੀਂ ਹੈ ਨਾ, ਧੱਕੇ ਹੀ ਕਰਨਾ ਤੁਸੀਂ ਸਾਡੇ ਨਾਲ।
ਠੀਕ ਹੈ। ਹਾਂ,
ਸਾਡੇ ਘਰ ਮਤਲਬ ਕਿ ਹਰਿਆਣੇ 'ਚ ਸੁਣਿਆ ਵੀ ਘਰ ਘਰ ਜਾ ਕੇ ਤੰਗ ਕਰ ਰਿਹਾ ਪ੍ਰਸ਼ਾਸਨ, ਉਹ ਵੀ ਆਊਟਸਾਈਡਰ ਪੁਲਿਸ ਵਾਲੇ ਆ ਰਹੀ ਹੈ, ਲੋਕਲ haryana ਪੁਲਿਸ ਨਹੀਂ ਹੈਗੀ, ਸੈਂਟਰ ਭੇਜ ਰਿਹਾ, ਪਤਾ ਨਹੀਂ ਕਿੱਥੋਂ ਕਿੱਥੋਂ ਭੇਜ ਰਿਹਾ ਜੀ, ਤੰਗ ਕਰ ਰਹੇ ਨੇ ਬਹੁਤ ਜ਼ਿਆਦਾ।
ਹੂੰ ਹੂੰ, ਠੀਕ ਹੈ। ਜਾਣੀ ਕਿ ਫੋਰਸਸ ਵੀ ਦੂਜੀਆਂ ਪੈਰਾਮਿਲਟਰੀ ਫੋਰਸਸ ਨੇ ਇੱਥੇ।
ਹਾਂਜੀ ਨੇ, ਹਾਂਜੀ ਹਾਂਜੀ
ਠੀਕ ਹੈ। ਹਾਂ, ਤੇ ਬਾਕੀ ਬਾਕੀ ਬਾਈ ਜੀ
ਕੱਲ ਜਿਹੜੇ
ਬਾਈ ਜੀ, ਕੱਲ੍ਹ ਇੱਕ ਮੁੰਡੇ ਦੀ ਅੱਖ ਵੀ ਨਿਕਲ ਗਈ ਏ,
ਨਿਸ਼ਾਨਾ ਮਾਰਿਆ
ਇੱਕ ਮਿੰਟ, ਇੱਕ ਮਿੰਟ। ਹਾਂ,
ਕੱਲ੍ਹ ਇੱਕ ਮੁੰਡੇ ਦੇ ਨਿਸ਼ਾਨਾ ਮਾਰਿਆ ਤੇ ਚਾਰ ਰੀਅਲ ਫਾਇਰਿੰਗ ਵੀ ਕੀਤੀਆਂ ਕਹਿੰਦੇ ਪਏ ਸੀ।
ਅੱਛਾ, ਠੀਕ ਹੈ,
ਹਾਂਜੀ,
ਖਾਲੀ ਰੌਂਦ ਵੀ ਪਏ ਆ, ਅਸਲੀ ਗੋਲੀ ਚੱਲੀ ਕੱਲ।
ਠੀਕ ਹੈ, ਠੀਕ ਹੈ, ਠੀਕ ਹੈ।
ਦੇਖੋ ਅਸੀਂ ਹੁਣ ਅਸੀਂ ਕਿਸਾਨ ਏ, ਕੀ ਕਰ ਰਹੇ ਹਾਂ ਅਸੀਂ?
ਹੂੰ ਹੂੰ,
ਅਸੀਂ ਦਿੱਲੀ ਜਾਣਾ ਹੈ, ਕਲੀਅਰ ਕਰ ਦਿਓ ਬਾਰਡਰ, ਜਾਣ ਦਿਓ। ਇੰਨੀ ਤਾਂ ਬੈਰੀਕੇਡਿੰਗ ਬਾਰਡਰਾਂ 'ਤੇ ਨਹੀਂ ਕਰੀ ਜਿੰਨੀ ਉਰੇ ਕਰ ਰੱਖੀ ਇਹਨਾਂ ਨੇ।
ਠੀਕ ਹੈ। ਬਸ ਜਾਣੀ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਆ ਨਿਭਾ ਰਹੇ ਹੋ, ਹੁਣ ਪਤੰਗ ਹੋਰ ਉੱਡਦੇ ਦਿਖਣਗੇ ਇੱਥੇ।
ਹਾਂਜੀ, ਮੇਨ ਮਕਸਦ ਡਰੋਨ ਹੀ, ਡਰੋਨ ਕਾਬੂ ਕਰਨਾ, ਬਾਕੀ ਦਾ ਚੱਕ ਦੇਣੇ ਫੱਟੇ ਕਿਸਾਨਾਂ ਨੇ।
ਹਾਂ ਜੀ, ਠੀਕ ਹੈ।
ਬਾਕੀ ਉਹਨਾਂ ਉਧਰੋਂ ਸਾਡੇ ਬੰਦੇ ਆਪੇ।
ਨੌਜਵਾਨਾਂ ਨੇ ਡਰੋਨ ਨੂੰ ਕਾਬੂ ਕਰਨ ਲਈ ਦੇਖੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਪਤੰਗ ਲਏ ਨੇ, ਇੱਕ ਪਤੰਗ ਉਡਾ ਦਿੱਤਾ ਤੇ ਦੂਜੇ ਪਤੰਗ ਉਡਾਏ ਜਾਣਗੇ। ਸੋ ਨੌਜਵਾਨ ਜਿਹੜਾ ਤਸਵੀਰਾਂ ਦਿਖਾਉਂਦੇ ਆ ਕਿ ਜਿਹੜਾ ਪਤੰਗ ਉਡਾਇਆ ਜਾ ਰਿਹਾ ਉਹ ਉਧਰੋਂ ਉਸ ਨੌਜਵਾਨ ਵੱਲੋਂ ਉਡਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਇਹ ਪਤੰਗ ਬਹੁਤ ਉੱਚਾ, ਇੱਕ ਰੈੱਡ ਕਲਰ ਦਾ ਪਤੰਗ ਆ, ਬਹੁਤ ਉੱਚਾ ਉੱਚਾ। ਤਸਵੀਰਾਂ ਦੇਖੋ ਕਿ ਇਹ ਪਤੰਗ ਉਡਾਇਆ ਜਾ ਰਿਹਾ ਤੇ ਹੋਰ ਨੌਜਵਾਨ ਹੋਰ ਕਾਫੀ ਪਤੰਗ ਲੈ ਆਏ ਕਿ ਪਤੰਗ ਉਡਾਵਾਂਗੇ, ਕਿਉਂਕਿ ਸਾਡਾ ਕੰਮ ਆ ਡਰੋਨ ਨੂੰ ਰੋਕਣਾ। ਡਰੋਨ ਅੱਜ ਸਵੇਰੇ ਆਇਆ, ਉਸ ਤੋਂ ਬਾਅਦ ਪਤੰਗ ਉਡਾਏ ਗਏ, ਉਸ ਤੋਂ ਬਾਅਦ ਡਰੋਨ ਨਹੀਂ ਆਇਆ। ਨੌਜਵਾਨਾਂ ਦਾ ਕਹਿਣਾ ਕਿ ਪਤੰਗਾਂ ਨਾਲ ਅਸੀਂ ਡਰੋਨ ਨੂੰ ਕਾਬੂ ਕਰ ਲਿਆ ਹੈ, ਰੋਕ ਲਿਆ ਹੈ, ਹੁਣ ਉਸ ਤੋਂ ਬਾਅਦ ਡਰੋਨ ਨਹੀਂ ਆਇਆ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.